ayudhya ਦੇ ਰਾਮ ਮੰਦਿਰ ਪ੍ਰਤਿਮਾ ਪ੍ਰਾਣ ਪ੍ਰਤਿਸ਼ਠਾ ਸੰਬੰਧੀ ਪੂਰੇ ਦੇਸ਼ 'ਚ ਵੱਖ-ਵੱਖ ਤਰੀਕੇ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ। ਇਸੀ ਤਹਿਤ ਹੀ ਸ਼ਿਵ ਮੰਦਿਰ ਨੂਰਪੁਰਬੇਦੀ 'ਚ ਮਹਿਲਾ ਕੀਰਤਨ ਮੰਡਲੀ ਵੱਲੋਂ ਕੁਝ ਵੱਖਰੇ ਤਰੀਕੇ ਨਾਲ ਬੱਚਿਆਂ ਨੂੰ ਇਸ ਦਿਨ ਦੇ ਮਹੱਤਵ ਤੋਂ ਜਾਣੂ ਕਰਵਾਉਣ ਦਾ ਉਪਰਾਲਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਸਕੂਲੀ ਬੱਚਿਆਂ ਦੇ ਸ਼੍ਰੀ ਰਮਾਇਣ ਤੇ ਆਧਾਰਿਤ ਕੁਇਜ਼ ਮੁਕਾਬਲੇ ਆਯੋਜਿਤ ਕਰਵਾਏ ਗਏ, ਜਿਸ 'ਚ ਵੱਡੀ ਗਿਣਤੀ 'ਚ ਬੱਚਿਆਂ ਨੇ ਭਾਗ ਲੈ ਕੇ ਮੁਕਾਬਲਿਆਂ ਪ੍ਰਤੀ ਆਪਣਾ ਉਤਸ਼ਾਹ ਦਿਖਾਇਆ। ਇਸ ਦੌਰਾਨ ਭਾਗ ਲੈਣ ਵਾਲੇ ਬੱਚਿਆਂ ਦੀਆਂ ਰਾਮ, ਲਕਸ਼ਮਣ, ਭਰਤ, ਸ਼ਤਰੂਘਨ ਅਤੇ ਸੀਤਾ ਮਾਤਾ ਦੇ ਨਾਮ ਤੇ ਪੰਜ ਟੀਮਾਂ ਦਾ ਗਠਨ ਕਰਕੇ ਉਹਨਾਂ ਤੋਂ ਸਵਾਲ ਪੁੱਛੇ ਗਏ, ਜਿਸ 'ਚ ਵੱਖ-ਵੱਖ ਤਿੰਨ ਪੜਾਵਾਂ ਨੂੰ ਪਾਰ ਕਰਦੇ ਹੋਏ ਸੀਤਾ ਟੀਮ ਨੇ ਮੁਕਾਬਲਾ ਜਿੱਤਿਆ, ਜਿਨ੍ਹਾਂ ਨੂੰ ਪ੍ਰਬੰਧਕਾਂ ਵੱਲੋਂ ਮੰਦਿਰ ਦੇ ਮਹੰਤ ਸੰਮਤਗਿਰੀ ਤੇ ਮਾਸਟਰ ਰਣਜੀਤ ਸ਼ਰਮਾ ਨੇ ਸਨਮਾਨ ਚਿੰਨ੍ਹ ਤੇ ਪ੍ਰਮਾਣ ਪੱਤਰ ਦੇ ਕੇ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਇਸ ਪ੍ਰਤੀਯੋਗਿਤਾ 'ਚ ਭਾਗ ਲੈਣ ਵਾਲੇ 25 ਦੇ ਕਰੀਬ ਹੋਰਨਾਂ ਬੱਚਿਆਂ ਦਾ ਵੀ ਸਨਮਾਨ ਕੀਤਾ ਗਿਆ। ਇਸ ਮੌਕੇ ਗੱਲ ਕਰਦਿਆਂ ਮਾਸਟਰ ਰਣਜੀਤ ਸ਼ਰਮਾ ਨੇ ਕਿਹਾ ਕਿ ਅਜਿਹੇ ਧਾਰਮਿਕ ਵਿਸ਼ੇ ਤੇ ਮੁਕਾਬਲੇ ਕਰਵਾਉਣ ਨਾਲ ਜਿੱਥੇ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਉੱਥੇ ਹੀ ਉਹਨਾਂ ਅੰਦਰ ਭਵਿੱਖ ਅੰਦਰ ਹੋਰਨਾਂ ਮੁਕਾਬਲਿਆਂ 'ਚ ਭਾਗ ਲੈਣ ਦੀ ਵੀ ਪ੍ਰੇਰਨਾ ਵੱਧਦੀ ਹੈ। ਇਸ ਮੌਕੇ ਕੀਰਤਨ ਮੰਡਲੀ ਦੇ ਮੈਂਬਰਾਂ ਤੇ ਹੋਰ ਆਯੋਜਕਾਂ ਨੇ ਕਿਹਾ ਕਿ ਉਹਨਾਂ ਵੱਲੋਂ ਭਵਿੱਖ 'ਚ ਵੀ ਅਜਿਹੇ ਉਪਰਾਲੇ ਜਾਰੀ ਰੱਖੇ ਜਾਣਗੇ। ਬਿਊਰੋ ਰਿਪੋਰਟ, Mera Punjab News।
ने किसको युद्ध में मारा था? हनुमान जी ने कौन सा पर्वत उठाया था? नीलगिरी, द्रोणगिरी, हिमगिरी, सुंदरगिरी।
द्रोणगिरी।
शाबाश यार। तो जूठे बेर किसने खिलाए थे?
शबरी।
चारों भाई है ना, रामायण में कितने भाई है? चार भाई। उन चारों भाइयों में से सबसे बड़े भाई का नाम क्या है? Very good.
ਕਿਵੇਂ ਦਾ ਲੱਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਕੀਤਾ ਸਨਾਤਨ ਧਰਮ ਕੀਰਤਨ ਕਮੇਟੀ ਵਾਲਿਆਂ ਨੇ ਤੇ ਆਉਣ ਵਾਲੇ ਜਿਹੜੇ ਆਪਣੇ ਬੱਚੇ ਆ, ਉਹਨਾਂ ਦੇ ਵਿੱਚ ਆਪਣੇ ਧਰਮ ਦੇ ਪ੍ਰਤੀ ਸ਼ਰਧਾ ਪੈਦਾ ਹੋਵੇ ਤੇ ਜਿਹੜੀ ਇਹ ਇੱਕ ਇਤਿਹਾਸਿਕ ਜਿਹੜਾ ਘਟਨਾ ਹੋ ਰਹੀ ਹੈ ਤੇ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਤੇ ਉਹਦੇ ਬਾਅਦ ਉਹਨਾਂ ਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਇਹ ਤੁਸੀਂ ਜੱਜ ਦੀ ਭੂਮਿਕਾ ਨਿਭਾਈ ਹੈ, ਕਿਸ ਤਰ੍ਹਾਂ ਦੇ ਮੁਕਾਬਲੇ ਹੋਏ, ਕਿੱਦਾਂ ਕਿੱਦਾਂ ਕੁਐਸਚਨ ਕੀਤੇ, ਕੀ ਇਹ ਜਾਣਕਾਰੀ ਦੇ ਰਹੀ ਹੈ?
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਡੇ ਨੂਰਪੁਰ ਬੇਦੀ ਦੇ ਸ਼ਿਵ ਮੰਦਿਰ ਦੇ ਵਿੱਚ ਅੱਜ ਕੁਇਜ਼ ਕੰਪੀਟੀਸ਼ਨ ਹੋਇਆ ਸੀ, ਜਿਹਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਆਏ ਹੋਏ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸਾਰੇ ਬੱਚਿਆਂ ਦੀ ਪਾਰਟਿਸਿਪੇਸ਼ਨ ਬਹੁਤ ਹੀ ਅੱਛੀ ਸੀ। ਇਹਨਾਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸੋ ਇਸ ਕੰਪੀਟੀਸ਼ਨ ਵਿੱਚ ਤਿੰਨ ਰਾਊਂਡ ਹੋਏ ਸੀ। ਪਹਿਲਾ ਰਾਊਂਡ ਸੀ ਵਨ ਵਰਡ ਕੁਐਸਚਨ ਆਨਸਰ, ਔਰ ਦੂਸਰਾ ਰਾਊਂਡ ਸੀ ਰੈਪਿਡ ਫਾਇਰ ਰਾਊਂਡ, ਔਰ ਤੀਸਰਾ ਰਾਊਂਡ ਸੀ ਬਜ਼ਰ ਰਾਊਂਡ। ਇਹ ਤਿੰਨੋਂ ਰਾਊਂਡ ਸਾਰੇ ਬੱਚਿਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਪਰਫਾਰਮ ਕੀਤੇ ਹੈ ਤੇ ਅਸੀਂ ਇਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਹੈ, ਜਿਨ੍ਹਾਂ ਬੱਚਿਆਂ ਨੇ ਫਸਟ ਪੋਜੀਸ਼ਨ, ਸੈਕੰਡ ਪੋਜੀਸ਼ਨ ਔਰ ਥਰਡ ਪੋਜੀਸ਼ਨ ਬ੍ਰੌਟ ਕੀਤੀ ਹੈ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੋਲਣਾ ਚਾਹੁੰਦੀ ਹਾਂ, ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹਨਾਂ ਪ੍ਰੋਗਰਾਮਾਂ ਵਿੱਚ ਭੇਜੋ, ਸੋ that ਇਹਨਾਂ ਨੂੰ ਆਪਣੇ ਸੱਭਿਆਚਾਰ ਬਾਰੇ, ਆਪਣੀ ਸੰਸਕ੍ਰਿਤੀ ਬਾਰੇ ਪਤਾ ਚੱਲੇ ਤੇ ਇਹ ਪੜ੍ਹਾਈ ਦੇ ਨਾਲ ਨਾਲ ਆਪਣੇ ਭਵਿੱਖ ਵਿੱਚ ਹੋਰ ਅੱਗੇ ਵਧਣ।
ਜਿਹੜੇ ਕੰਪੀਟੀਸ਼ਨ ਕਰਾਏ ਗਏ, ਕਿਸ ਆਧਾਰ ਤੇ ਕਰਾਏ ਗਏ?
हाँ, मानवीय आप प्रधान मानवीय हम सबसे कहते हैं कि हमने एक छोटा सा कंपटीशन रखा था जो कि रामायण के उत्सव में था। आज राम जन्म करके हमने ये उत्सव किया और इसमें सब बच्चों ने भाग लिया। हमारे छोटे छोटे बच्चों ने बड़े उत्साह ਨਾਲ चढ़ के भाग दिए और सब ज्यादातर ठीक क्वेश्चन दिए।
और बच्चों को क्या सम्मान किया गया?
सब जो फर्स्ट आया उन बच्चों को सम्मानित किया गया और सेकंड राउंड वालों को भी। और हमारे पास 4-5 साल से भी छोटे बच्चे थे, उन्होंने भी बढ़ चढ़कर हिस्सा लिया और पूरे राम, लक्ष्मण, शत्रुघ्न, भरत के सारे नाम बताए। वैसे हम छोटे बच्चों का ज्यादा कंपटीशन अच्छा लगा।